ਦਰਬਾਰ ਮੈਂ ਪ੍ਰੇਮ ਸੁਰਾਹੀ ਪੀਤੀ। ਇੱਕ ਦਿਨ ਸਤਿਗੁਰ ਕੇ ਦਰਬਾਰ ਮੈਂ ਪ੍ਰੇਮ ਸੁਰਾਹੀ ਪੀਤੀ। ਭਾਗ ਅਸਾਡੇ ਲਿਖੀ ਫਕੀਰੀ, ਸੋ ਮਸਤਕ ਧਰ ਲੀਤੀ। ਸਗਲਾ ਜਨਮ ਗੁਨਾਹੀ ਭਰਿਆ, ਹਰ ਕੀ ਭਗਤ ਨਾ ਕੀਤੀ। ਆਗੇ ਸਮਨ ਚਲੋ ਨੰਦ ਲਾਲਾ, ਜੋ ਬੀਤੀ ਸੋ ਬੀਤੀ। ਆਗੇ ਸਮਨ ਚਲੋ ਨੰਦ ਲਾਲਾ, ਜੋ ਬੀਤੀ ਸੋ ਬੀਤੀ। ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਗਏ। ਉੱਥੇ ਪ੍ਰੇਮ ਸੁਰਾਹੀ ਵਿੱਚੋਂ ਪ੍ਰੇਮ ਪਿਲਾਇਆ ਪਿਆ ਜਾਂਦਾ ਸੀ, ਸਾਰਿਆਂ ਨੂੰ ਮਿਲਿਆ। ਇੱਕ ਪਿਆਲਾ ਉਹਨਾਂ ਨੂੰ ਮਿਲਿਆ ਜਿਹੜੇ ਇਹ ਮਸਤੀ ਸਮਾਧੀ ਲਗਾ ਕੇ ਬੈਠੇ ਨੇ ਇਸ ਤਰ੍ਹਾਂ, ਨੰਦ ਲਾਲ ਜੀ ਨੂੰ। ਤੇ ਨੰਦ ਲਾਲ ਜੀ ਨੂੰ ਉਸ ਪ੍ਰੇਮ ਪਿਆਲੇ ਦਾ ਸਰੂਰ ਚੜ੍ਹਿਆ। ਉਹ ਕਹਿੰਦੇ, ਸਗਲਾ ਜਨਮ ਗੁਨਾਹੀ ਭਰਿਆ, ਮੈਂ ਸਾਰਾ ਜ਼ਿੰਦਗੀ ਗੁਨਾਹ ਕਰਦਿਆਂ ਕਰਦਿਆਂ ਕੱਢ ਦਿੱਤੀ, ਕੀ ਬਣੇਗਾ? ਸਤਿਗੁਰੂ ਜੀ ਨੇ ਪੜ੍ਹ ਲਿਆ। ਸਤਿਗੁਰੂ ਜੀ ਕਹਿੰਦੇ, ਪਛਤਾਵਾ ਕਰਨ ਦੀ ਲੋੜ ਨਹੀਂ। ਆਗੇ ਸਮਨ ਚਲੋ ਨੰਦ ਲਾਲਾ, ਜੋ ਬੀਤੀ ਸੋ ਬੀਤੀ। ਆਗੇ ਸਮਨ ਚਲੋ ਨੰਦ ਲਾਲਾ, ਜੋ ਬੀਤੀ ਸੋ ਬੀਤੀ।
ਬੋਲੇ ਸੋ ਨਿਹਾਲ।
ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੀਬੀ ਜਸਵੀਰ ਕੌਰ ਜੀ ਦੇ ਜਥੇ ਦਾ ਵੀ ਬਹੁਤ ਬਹੁਤ ਧੰਨਵਾਦ।